ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜੀ ਆਇਆਂ ਨੂੰ ਜੀ ਪੰਜਾਬੀ ਕਲੋਥਸ ਚੈਨਲ ਤੇ। ਤੇ ਹੋਰ ਸਾਰੇ ਤੁਸੀਂ ਠੀਕ ਠਾਕ ਹੋ? ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ੇ ਜੀ। ਤੇ ਅੱਜ ਆਪਾਂ ਦਿਖਾ ਰਹੇ ਹਾਂ ਜੀ ਸੋਨੂੰ ਕੋਟੀ ਤੇ ਸੂਟ, ਕਿਉਂਕਿ ਉਹ ਅੱਜ ਆਪਾਂ ਭੇਜਣੇ ਆ ਜੀ, ਭੈਣ ਨੇ ਐਡਰੈਸ ਭੇਜਤਾ ਤਾਂ ਤੇ ਮੈਂ ਕਿਹਾ ਚਲੋ ਆਪਾਂ ਦਿਖਾ ਦਈਏ ਕੋਟੀ। ਕਈ ਦਿਨ ਹੋ ਗਏ ਸੀ ਤਿਆਰ ਕੀਤੀ ਪਈ ਸੀ ਤੇ ਮੈਂ ਰੋਜ਼ ਹੀ ਭੁੱਲ ਜਾਣੀ ਆ ਦਿਖਾਉਣੀ ਵੀਡੀਓ ਦੇ ਵਿੱਚ, ਤੇ ਮੈਂ ਕਿਹਾ ਚਲੋ ਮੇਰੇ ਯਾਦ ਆ ਗਈ, ਆਪਾਂ ਅੱਜ ਦਿਖਾ ਦਈਏ ਕੋਟੀ। ਆ ਦੇਖੋ ਜੀ, ਵਾਈਟ ਕਲਰ ਦੇ ਵਿੱਚ ਆਪਾਂ ਕੋਟੀ ਰੈਡੀ ਕੀਤੀ ਆ। ਦੇਖੋ, ਪੂਰੀ ਲੰਮੀ ਬਾਜੂ ਹੈ ਜੀ। ਦੇਖੋ ਜੀ, ਜੇ ਕਿਸੇ ਮੇਰੀ ਭੈਣ ਨੂੰ ਪਸੰਦ ਹੋਵੇ ਤਾਂ ਜ਼ਰੂਰ ਤੁਸੀਂ ਸਕਰੀਨਸ਼ਾਟ ਲੈ ਕੇ ਰੱਖਿਓ ਜੀ ਤੇ ਆਪਦਾ ਆਰਡਰ ਬੁੱਕ ਕਰਵਾਇਓ। ਇਹਦਾ ਆਪਾਂ ਲਿਆ ਜੀ ਨੌ ਸੌ ਰੁਪਈਆ। ਇਹ ਕੋਟੀ ਦਾ ਆਪਾਂ ਨੌ ਸੌ ਲਿਆ ਜੀ। ਦੇਖੋ, ਇਹਦਾ ਲਿਆ ਜੀ ਆਪਾਂ ਨੌ ਸੌ ਰੁਪਈਆ। ਤੇ ਚਾਰ ਭੈਣ ਨੇ ਸੂਟ ਮੰਗਵਾਏ, ਆਪਾਂ ਸੂਟ ਭੇਜਣੇ ਆ। ਦੇਖੋ ਜੀ, ਦੇਖੋ ਜੀ, ਵਧੀਆ ਸੌਫਟ ਜਿਹਾ ਕੱਪੜਾ, ਕਿੱਡਾ ਸੋਹਣਾ ਕਲਰ ਹੈ। ਇਹਦਾ ਲਿਆ ਜੀ ਆਪਾਂ ਸਾਢੇ ਚਾਰ ਸੌ। ਇਹ ਸੂਟ ਦਾ ਲਿਆ ਜੀ ਆਪਾਂ ਸਾਢੇ ਚਾਰ ਸੌ।
ਕਿੰਨਾ ਕੁ ਪਾਣੀ ਆ ਗਿਆ ਸੀ ਓਏ? ਲੈ। ਹਾਏ ਹਾਏ, ਲੱਸੀ ਹੈ, ਦਹੀਂ ਹੈ। ਮੈਂ ਸੁਣੀ ਸੁਣ ਸੁਣ ਸੁਣੀ, ਉੱਠ ਖੜੀ ਤਾਂ ਕਿ ਨਹੀਂ? ਚੁੱਪ ਕਰ ਜਾ।
ਵਿੱਚ ਆ ਜੂ ਤੇਰੀ ਵੀਡੀਓ, ਆ ਜਾ।
ਤਾਂ ਹੀ ਚੁੰਨੀ ਲੈ ਕੇ ਸੋਹਣੀ ਤੇ ਸੁਰਖੀ ਬਿੰਦੀ ਲਾ ਕੇ।
ਸਾਈਡ ਤੇ ਤਾਂ ਹੋ ਜਾ, ਹਨੇਰਾ ਆਈ ਜਾਂਦਾ ਵਿੱਚ।
ਅੱਛਾ ਅੱਛਾ।
ਆ ਦੇਖੋ ਜੀ, ਕਿੱਡਾ ਸੋਹਣਾ ਕਲਰ ਹੈ, ਲਾਈਟ ਜਿਹਾ। ਇਹਦਾ ਲਿਆ ਜੀ ਆਪਾਂ ਸਾਢੇ ਛੇ ਸੌ। ਇਹਦਾ ਲੈਤਾ ਆਪਾਂ ਸਾਢੇ ਛੇ ਸੌ। ਕਿੱਧਰ ਭੱਜ ਗਿਆ?
ਆ ਦੇਖੋ ਜੀ ਕਿੰਨਾ ਸੋਹਣਾ ਕਲਰ ਹੈ, ਪੂਰਾ ਸੌਫਟ ਕੱਪੜਾ ਹੈ ਬਈ। ਤੇ ਇਹਦੇ ਨਾਲ ਦਾ ਅੱਜ ਕਿਸੇ ਨੇ ਹੋਰ ਮੰਗਵਾਇਆ, ਜਮਾ ਸੇਮ ਹੀ ਇਹਦੇ ਨਾਲ ਦਾ। ਕਿਉਂ ਹਾਸੀ ਕਢਾਈ ਜਾਂਦੀ? ਇਹਦੇ ਨਾਲ ਦਾ ਸੇਮ ਹੀ ਅੱਜ ਮੰਗਵਾਇਆ ਵੀ। ਹੁਣ ਤਾਂ ਉਹ ਦੋ ਹੋਰ ਲੈ ਕੇ ਗਏ ਅੱਜ, ਪਰ ਕਹਿੰਦੇ ਸਾਨੂੰ ਸੇਮ ਹੀ ਆਹੀ ਕਲਰ ਲਿਆ ਕੇ ਦੇਣਾ। ਤੇ ਇੱਕ ਆ ਗਿਆ ਜੀ ਇਹਦੇ ਵਿੱਚ ਆਹ, ਆਹ ਦੇਖੋ ਜੀ ਕਿੰਨਾ ਸੋਹਣਾ ਕਲਰ ਹੈ ਆ ਵੀ। ਆਹ ਦੇਖੋ ਜੀ, ਆ ਵੀ ਬਹੁਤ ਸੋਹਣਾ ਕਲਰ ਹੈ, ਨੇੜੇ ਤੋਂ ਦੇਖੋ। ਇਹਨਾਂ ਦਾ ਰੇਟ ਹੈ ਜੀ ਸਾਢੇ ਛੇ ਛੇ ਸੌ। ਆਹ ਸੂਟ ਦਾ ਵੀ ਸਾਢੇ ਛੇ ਸੌ ਆ ਇਹਦਾ ਵੀ, ਤੇ ਇਹਦਾ ਜੀ ਸਾਢੇ ਚਾਰ ਸੌ ਲਿਆ ਆਪਾਂ,
ਨਲਕਾ ਪੂੰਝੀ ਇਹ ਨਲਕੇ ਨਾਲ ਪੂੰਝੀ ਦੇ ਕੱਪੜੇ ਦੇ।
ਇਹਦਾ ਸਾਢੇ ਚਾਰ ਸੌ ਲਿਆ। ਪੰਜੇਬਾਂ ਕਿੱਥੇ ਰੱਖਤੀਆਂ ਮੈਂ?
ਚੀਣ ਕਿਹਨੂੰ ਤੇਰੇ ਗੈਲਰੀ ਸੀ।
ਇੱਕ ਆਹ ਦੋ ਭੈਣ ਨੇ ਪੰਜੇਬਾਂ ਦੇ ਜੋੜੇ ਮੰਗਾਏ ਆ, ਇਹਨਾਂ ਦਾ ਲਿਆ ਜੀ ਆਪਾਂ ਛੇ ਸੌ, ਇਹਨਾਂ ਦਾ ਛੇ ਸੌ ਲਿਆ। ਇੱਕ ਆਹ ਅੰਗੂਠੀ ਭੇਜਾਂਗੇ, ਅੰਗੂਠੀ ਮੰਗਵਾਈ ਹੈ ਭੈਣ ਨੇ। ਤੇ ਇੱਕ ਜੀ ਹੋ ਗਈ ਆਪਣੀ ਕੋਟੀ। ਇਹਨਾਂ ਸੂਟਾਂ 'ਚੋਂ ਕੋਈ ਸੂਟ ਮੇਰੀ ਭੈਣ ਨੂੰ ਕਿਸੇ ਨੂੰ ਪਸੰਦ ਹੋਵੇ ਤਾਂ ਜ਼ਰੂਰ ਤੁਸੀਂ ਸਕਰੀਨਸ਼ਾਟ ਲੈ ਕੇ ਰੱਖ ਸਕਦੇ ਹੋ ਤੇ ਜੀ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ।
ਹੋਰ ਪਤਾ ਨਹੀਂ ਕੀ ਕਰਦੇ।
ਲੱਸੀ ਡੋਂਗੇ 'ਚ ਪਈ ਹੈ ਫਰਿੱਜ 'ਚ।
ਭਰਦੇ ਗਲਾਸ ਕੁਦਰਤੀ ਪਾਣੀ ਦਾ ਠੋਕਦਾ ਸੀ ਮੈਂ।
ਤੇ ਜੀ ਅੱਜ ਦੀ ਸੀ ਆਪਣੀ ਇੰਨੀ ਵੀਡੀਓ, ਹੁਣ ਆਪਾਂ ਕਰਦੇ ਹਾਂ ਵੀਡੀਓ the and. ਜੇ ਕਈ ਵਾਰੀ ਗਲਤ ਬੋਲਿਆ ਗਿਆ ਹੋਵੇ ਤਾਂ ਆਪਾਂ ਸੌਰੀ ਚਾਹੁੰਦੇ ਹਾਂ। ਤੇ ਜੇ ਮੇਰੀ ਕਿਸੇ ਭੈਣ ਨੇ ਕੋਟੀ ਜਾਕਟ ਬਲੌਜ ਬਣਾਉਣਾ ਹੋਵੇ ਤਾਂ ਤੁਸੀਂ ਮੈਂ ਨੰਬਰ ਸਕਰੀਨ 'ਤੇ ਦਿੰਨੀ ਹੁੰਦੀ ਹਾਂ, ਤੇ ਜਦੋਂ ਮਰਜ਼ੀ ਮੈਨੂੰ ਕਾਲ ਕਰੋ। ਨੰਬਰ ਹੈਗਾ ਜੀ ਆਪਣਾ ਤਰਾਨਵੇਂ ਪੰਜ ਸੌ ਛੇ ਸਤਾਨਵੇਂ ਨੌ ਸੌ ਦੋ। ਤੇ ਮੈਨੂੰ ਦੱਸਿਆ ਕਰੋ ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗਦੀ ਹੈ। ਕਈ ਵਾਰੀ ਵੀ ਵੀਡੀਓ 'ਚ ਕੋਈ ਗਲਤੀ ਰਹਿ ਜਾਂਦੀ ਹੈ ਤੇ ਫਿਰ ਆਪਾਂ ਆਪਾਂ ਆਪਣੀ ਗਲਤੀ ਸੁਧਾਰਾਂਗੇ। ਤਾਂ ਜ਼ਰੂਰ ਤੁਸੀਂ ਮੈਨੂੰ ਮੈਸੇਜ ਕਰਕੇ ਦੱਸਣਾ, ਮੇਰੀ ਵੀਡੀਓ ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰਨਾ ਜੀ, ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਤੇ ਆਪਾਂ ਕਰਦੇ ਹਾਂ ਜੀ ਵੀਡੀਓ the and.